ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਘਰ ਦੇ ਬਟਵਾਰੇ ਬਾਰੇ। ਵੀ ਇੱਕ ਆਦਮੀ ਹੁੰਦਾ, ਉਹਦੇ ਦੋ ਪੁੱਤਰ ਹੁੰਦੇ ਆ। ਉਹ ਦੋਨੇ ਹੀ ਉਹਨੂੰ ਰੋਟੀ ਪਾਣੀ ਨਹੀਂ ਦੇਣਾ ਚਾਹੁੰਦੇ ਹੁੰਦੇ, ਕਿਉਂਕਿ ਉਹਦੇ ਘਰ ਵਾਲੀ ਦੀ ਮੌਤ ਹੋ ਜਾਂਦੀ ਹੈ ਅਤੇ ਵਿਚਾਰੇ ਦੀ ਰੋਟੀ ਪਿੱਛੇ ਰੌਲਾ ਪੈਂਦਾ ਰਹਿੰਦਾ। ਅਤੇ ਇੱਕ ਦਿਨ ਬਾਬੇ ਨੇ ਵਿਚਾਰੇ ਨੇ ਆਪਦੇ ਦੋਹਾਂ ਪੁੱਤਰਾਂ ਨੂੰ ਜ਼ਮੀਨ ਵੰਡ ਕੇ ਅਤੇ ਉਹਨੂੰ ਕਾਗਜ਼ ਪੱਤਰ ਫੜਾਉਣ ਲੱਗਿਆ ਅਤੇ ਉਹਨਾਂ ਨੇ ਬੁਲਾ ਲਏ। ਇੱਕ ਤਾਂ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਇੱਕ ਉੱਥੇ ਹੀ ਘਰ ਦੇ ਵਿੱਚ ਹੀ ਰਹਿੰਦਾ ਹੁੰਦਾ ਸੀ। ਅਤੇ ਉਹ ਜਦੋਂ ਉਹ ਘਰੇ ਆਏ ਤਾਂ ਉਹਨਾਂ ਨੂੰ ਕਹਿੰਦੇ, ਲੈ ਪੁੱਤਰ ਭਾਈ, ਆਪਦਾ ਮੈਂ ਜ਼ਮੀਨ ਤੁਹਾਡੇ ਨਾਂ 'ਤੇ ਕਰਾਤੀ ਆ ਅਤੇ ਆਹ ਲਓ। ਉਹਨੂੰ ਆਂਹਦਾ ਤੂੰ ਵੀ ਵੇਖ ਲਾ, ਉਹਨੂੰ ਆਂਹਦਾ ਤੂੰ ਵੀ ਵੇਖ ਲਾ। ਚਲੋ ਜੀ, ਉਹਨਾਂ ਨੇ ਦੋਹਾਂ ਨੇ ਵੇਖ ਲਏ। ਕਹਿੰਦਾ ਬਾਪੂ ਠੀਕ ਹੈ, ਠੀਕ ਹੈ। ਅਤੇ ਉਹ ਕਹਿੰਦੇ ਵੀ ਹੁਣ ਮੈਨੂੰ ਐਂ ਦੱਸੋ ਵੀ ਮੈਂ ਕਿਹਦੇ ਨਾਲ ਰਹਿਣਾ? ਉਹ ਛੋ ਵੱਡਾ ਕਹਿੰਦਾ ਵੀ ਬਾਪੂ ਤੂੰ ਛੋਟੇ ਨਾਲ ਹੀ ਰਹੇਗਾ। ਛੋਟਾ ਕਹਿੰਦਾ ਵੀ ਮੈਂ ਕਿਵੇਂ ਰੱਖ ਲੂੰਗਾ, ਮੈਂ ਤਾਂ ਨੌਕਰੀ ਕਰਦੇ, ਅਸੀਂ ਦੋਹੇ ਜੀ ਖੇ ਨੌਕਰੀ 'ਤੇ ਚਲੇ ਜਾਂਦੇ ਅਤੇ ਬਾਪੂ ਉੱਥੇ ਸ਼ਹਿਰ ਦੇ ਵਿੱਚ ਕੀ ਕਰੂਗਾ, ਵੀ ਤੂੰ ਵੱਡੇ ਕੋਲ ਹੀ ਰਹੂਗਾ ਬਾਪੂ ਤਾਂ। ਅਤੇ ਵੱਡਾ ਕਹਿੰਦਾ ਵੀ ਮੈਂ ਕਿਵੇਂ, ਮੈਂ ਤਾਂ ਆਪਣੇ ਬੱਚੇ ਛੱਡਣ ਜਾਇਆ ਕਰੂੰਗਾ ਅਤੇ ਮੈਂ ਇਹਨਾਂ ਨੂੰ ਕਿਵੇਂ ਰੱਖ ਲੂੰਗਾ ਬਾਪੂ ਨੂੰ, ਮੇਰੇ ਕੋਲ ਤਾਂ ਨਹੀਂ ਬਾਪੂ ਰੱਖਿਆ ਜਾਣਾ। ਉਹ ਆਂਹਦਾ ਮੈਂ ਨਹੀਂ ਰੱਖ ਸਕਦਾ। ਉਹ ਆਂਹਦਾ ਤੇਰੇ ਕੋਲ ਤਾਂ ਜਵਾਕ ਜੱਲੇ ਹੈ ਨਹੀਂ, ਤੁਸੀਂ ਤਾਂ ਨੌਕਰੀ ਕਰਦੇ ਆ, ਚੱਲ ਘਰੇ ਬਾਪੂ ਰਹੂਗਾ, ਕੋਲੇ ਹਸਪਤਾਲ ਹੈ, ਜੇ ਬਾਪੂ ਦੀ ਲੋੜ ਪਈ ਤਾਂ ਹਸਪਤਾਲ ਦੀ। ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਰੱਖ ਸਕਦਾ। ਉਹ ਆਂਹਦਾ ਮੈਂ ਨਹੀਂ ਰੱਖ ਸਕਦਾ। ਦੋਹਾਂ ਦਾ ਆਪਸ ਵਿੱਚ ਦੀ ਜਿਉਂ, ਉਹ ਆਂਹਦਾ ਤੂੰ, ਉਹ ਆਂਹਦਾ ਤੂੰ ਮਾੜਾ, ਉਹ ਆਂਹਦਾ ਤੂੰ ਮਾੜਾ, ਤੂੰ ਨਹੀਂ ਐਂ ਕਰਦਾ, ਤੂੰ ਨਹੀਂ ਐਂ ਕਰਦਾ। ਦੋਹੇ ਆਪਸ ਵਿੱਚ ਦੀ ਇੱਜ਼ਤ ਲੱਗ ਗਏ। ਬੁੜੀਆਂ ਵੀ ਆਪਸ ਵਿੱਚ ਦੀ ਲੜਾ ਲੜਾਈ ਕਰਨ ਲੱਗੀਆਂ, ਗੁੱਤੋ ਗੁੱਤੀ ਹੋ ਗਈਆਂ। ਤਾਂ ਬਾਪੂ ਕਹਿੰਦਾ ਵੀ ਤੁਸੀਂ ਮੈਨੂੰ ਐਂ ਦੱਸੋ ਵੀ ਲੜਦੇ ਕਿਉਂ ਐ? ਉਹ ਆਂਹਦਾ ਵੀ ਬਾਪੂ ਉੱਠ ਕੇ ਖੜ੍ਹਾ ਹੋ ਗਿਆ। ਬਾਪੂ ਕਹਿੰਦਾ ਵੀ ਵੇਖੋ, ਨਾ ਮੈਂ ਤੇਰੇ ਨਾਲ ਜਾਵਾਂ, ਨਾ ਮੈਂ ਇਹਦੇ ਨਾਲ ਜਾਵਾਂ, ਮੈਂ ਆਪਦੇ ਚਾਰ ਕਿੱਲੇ ਜ਼ਮੀਨ ਦੇ ਰੱਖੇ ਆ, ਮੈਂ ਉਸ ਜ਼ਮੀਨ ਦੇ ਆਧਾਰ 'ਤੇ ਆਪਦਾ ਗੁਜ਼ਾਰਾ ਕਰ ਲੂੰਗਾ। ਉਹ ਛੋਟਾ ਆਂਹਦਾ ਬਾਪੂ ਮੈਂ ਲੈ ਕੇ ਜਾਊਂਗਾ ਤੈਨੂੰ ਕੋਲੇ ਹਸਪਤਾਲ ਮੇਰੇ, ਜਦੋਂ ਤੂੰ ਬਿਮਾਰ ਬਮੂਰ ਹੋਇਆ ਤਾਂ ਮੈਂ ਲੈ ਜੂੰਗਾ। ਉੱਧਰੋਂ ਉਹ ਕਹਿੰਦਾ ਮੈਂ ਲੈ ਕੇ ਜਾਊਂਗਾ। ਅਤੇ ਦੋਹੇ ਆਪਸ ਵਿੱਚ ਜੀ ਹੁਣ ਬਾਪੂ ਨੂੰ ਫੜੀ ਬੈਠੇ ਆ, ਦੋਹੇ ਆਂਹਦੇ ਮੈਂ ਲੈ ਕੇ ਜਾਣਾ, ਮੈਂ ਲੈ ਕੇ ਜਾਣਾ। ਅਤੇ ਉਹ ਬਾਪੂ ਕਹਿੰਦਾ ਵੀ ਮੈਂ ਨਹੀਂ ਹੁਣ ਕਿਸੇ ਨਾਲ ਜਾਣਾ। ਅਤੇ ਬਾਪੂ ਕਹਿੰਦਾ ਵੀ ਜ਼ਮੀਨ ਜਾਇਦਾਦ ਜਿਹੜੀ ਸਾਰੀ ਅਤੇ ਘਰ ਬਾਰ ਆ, ਇਹ ਮੇਰਾ, ਤੁਸੀਂ ਮੈਨੂੰ ਘਰੋਂ ਕੱਢਦੇ ਆ, ਤੁਸੀਂ ਨਿਕਲੋ ਘਰੋਂ ਬਾਹਰ। ਉਹਦੇ ਵਿੱਚ ਇਹ ਕਹਿਣਾ ਚਾਹੁੰਦੇ ਆ ਬਈ ਜਿਹੜੀ ਮਾਂ ਪਿਓ ਦੀ ਜਾਇਦਾਦ ਹੁੰਦੀ ਆ, ਆਪਾਂ ਇਹ ਕਹਿੰਦੇ ਹਾਂ ਵੀ ਜਿਹਦੇ ਕੰਨੀ ਉਹ ਬਾਪੂ ਰਹੂਗਾ ਵੀ ਉਹਦੇ ਕੰਨੀ ਉਹਦਾ ਹਿੱਸਾ ਹੋ ਜਾਊਗਾ। ਅਤੇ ਮਾਂ ਪਿਓ ਨੇ ਪਾਲ ਕੇ ਤੁਹਾਨੂੰ ਐਡੇ ਐਡੇ ਕੀਤਾ ਅਤੇ ਕੀ ਤੁਸੀਂ ਆਪਣੇ ਮਾਂ ਬਾਪ ਨੂੰ ਬਿਨਾਂ ਜਾਇਦਾਦ ਤੋਂ ਜਾਂ ਬਿਨਾਂ ਹਿੱਸਾ ਲਏ ਤੋਂ ਉਹਨੂੰ ਰੋਟੀ ਨਹੀਂ ਦੇ ਸਕਦੇ? ਉਹਨਾਂ ਨੇ ਤੁਹਾਨੂੰ ਪਾਲ ਪਲੋਸ ਕੇ ਐਡਾ ਕੀਤਾ ਅਤੇ ਤੁਸੀਂ ਹੁਣ ਅੱਜ ਆਪ ਘਰ ਬਾਰ ਬਣ ਗਏ।
ਇਹਨਾਂ ਗੱਲਾਂ ਤੋਂ ਪਰਹੇਜ਼ ਕਰੋ, ਕਿਰਪਾ ਕਰਕੇ ਆਪਦੇ ਮਾਂ-ਬਾਪ ਨੂੰ ਬਿਨਾਂ ਹਿੱਸਾ ਲਏ ਤੋਂ ਉਹਨਾਂ ਮਾਂ-ਬਾਪ ਨੂੰ ਸੰਭਾਲੋ, ਕਿਉਂਕਿ ਮਾਂ-ਬਾਪ ਮਾਂ-ਬਾਪ ਹੀ ਹੁੰਦਾ। ਮਾਂ-ਬਾਪ ਆਪਦੇ ਆਪ ਹੀ ਆਪਦਾ ਹਿੱਸਾ ਲੈ ਲੈਂਦਾ ਵੀ ਮੈਂ ਇੱਧਰ ਰੱਖ ਲੈਂਦਾ, ਉਹਦਾ ਹਿੱਸਾ ਭਾਵੇਂ ਤੁਹਾਡੇ ਕੰਨੀ ਹੈਗਾ, ਪਰ ਤੁਸੀਂ ਮਾਂ ਪਿਓ ਨੂੰ ਆਪਦਾ ਐਂ ਪੂਰਾ ਜਿਗਰੀ ਯਾਰ ਸਮਝ ਕੇ ਮਾਂ ਪਿਓ ਨੂੰ ਪਾਲੋ। ਇਹ ਨਾ ਸੋਚੋ ਵੀ ਮੈਂ ਨਹੀਂ ਪਾਲਦਾ, ਉਹਦਾ ਮੈਂ ਨਹੀਂ ਪਾਲਦਾ। ਆਹ ਕੀ ਗੱਲ ਹੋਈ ਬਈ? ਸਾਰਿਆਂ ਦੋਹਾਂ ਨੇ ਜਵਾਬ ਦਿੱਤਾ ਅਤੇ ਜਦੋਂ ਉਹਨੇ ਜ਼ਮੀਨ ਦਾ ਨਾਂ ਲਿਆ ਤਾਂ ਉਦੋਂ ਸਾ ਦੋਨੇ ਜਣੇ ਲੈ ਕੇ ਜਾਣ ਨੂੰ ਤਿਆਰ ਹੋ ਗਏ। ਇਹਦਾ ਮਕਸਦ ਇਹ ਆ ਵੀ ਜ਼ਮੀਨ ਦੇ ਆਧਾਰ 'ਤੇ ਹੀ ਤੁਸੀਂ ਪਾਲਦੇ ਹੋ ਮਾਂ ਬਾਪ ਨੂੰ। ਇਹਨਾਂ ਗੱਲਾਂ ਤੋਂ ਪਰਹੇਜ਼ ਕਰੋ, ਕਿਰਪਾ ਕਰਕੇ ਆਪਦੇ ਮਾਂ ਪਿਓ ਨੂੰ, ਜਿਨ੍ਹਾਂ ਨੇ ਤੁਹਾਨੂੰ ਪਾਲ ਪਲੋਸ ਕੇ ਛੋਟੇ ਹੁੰਦਿਆਂ ਨੂੰ ਉਂਗਲੀ ਫੜ ਕੇ ਤੁਹਾਨੂੰ ਤੁਰਨਾ ਸਿਖਾਇਆ ਅਤੇ ਗਧਾੜਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਉਹ ਚੀਜ਼ਾਂ ਦਿਖਾਈਆਂ ਜਿਹੜੀਆਂ ਉਹਨਾਂ ਨੇ ਆਪ ਨਹੀਂ ਦੇਖੀਆਂ ਹੁੰਦੀਆਂ। ਹੁਣ ਅੱਜ ਤੁਸੀਂ ਆਪਦੇ ਬੱਚੇ ਨੂੰ ਗਧਾੜੇ 'ਤੇ ਚੱਕ ਕੇ ਦਿਖਾਓ, ਲਿਜਾ ਸਕਦੇ ਹੋ? ਦਵਾਈ ਦਵਾਉਣ ਵਾਸਤੇ ਹਸਪਤਾਲ ਚੱਕ ਕੇ ਲਿਜਾ ਸਕਦੇ ਹੋ? ਉਹ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ ਦਵਾਈ ਦੇਣ। ਦਵਾਈ ਦਵਾਉਣ ਵਾਸਤੇ ਬੱਚੇ ਨੂੰ ਚੱਕ ਕੇ ਹਸਪਤਾਲ ਲੈ ਕੇ ਜਾਂਦੇ ਸੀ। ਹੁਣ ਤਾਂ ਤੁਸੀਂ ਮੋਟਰਸਾਈਕਲਾਂ 'ਤੇ, ਉਹ ਕਿਹਦੀ ਬਦੌਲਤ ਬਣੇ ਮੋਟਰਸਾਈਕਲ? ਸਾਰੇ ਮਾਂ ਪਿਓ ਦੀ ਬਦੌਲਤ ਬਣੇ। ਇਸ ਲਈ ਮਾਂ ਪਿਓ ਮਾਂ ਪਿਓ ਹੈ, ਉਹਨਾਂ ਨੂੰ ਆਪਦੇ ਅੱਖੋਂ ਪਰੋਖੇ ਨਾ ਕਰੋ, ਉਹਨਾਂ ਦੀ ਸੇਵਾ ਕਰੋ। ਜੇ ਉਹ ਬੁੱਢੇ ਹੋ ਗਏ ਤਾਂ ਇਹ ਨਾ ਸੋਚੋ ਵੀ ਉਹ ਤੁਹਾਨੂੰ ਦੌਲਤ ਨਹੀਂ ਦਿੰਦੇ, ਅਤੇ ਤੁਹਾਨੂੰ ਆਸ਼ੀਰਵਾਦ ਤਾਂ ਦਿੰਦੇ ਆ ਨਾ, ਆਸ਼ੀਰਵਾਦ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।